ਤਸਵੀਰਾਂ ਲੁਧਿਆਣੇ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼ਹਿਰ ਦੇ ਗਾਂਧੀ ਨਗਰ ਸਥਿਤ ਹੌਜ਼ਰੀ ਮਾਰਕੀਟ ਦੀ ਦੁਕਾਨ ਤੇ ਅੱਗ ਲੱਗਣ ਦੀ ਸੂਚਨਾ ਪ੍ਰਾਪਤ ਹੁੰਦੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਵੰਸ਼ ਟ੍ਰੇਡਰਸ ਦੇ ਮਾਲਕ ਨੇ ਦੱਸਿਆ ਕਿ ਮਾਰਕੀਟ ਤੋਂ ਵਿਅਕਤੀ ਦਾ ਫੋਨ ਆਇਆ ਸੀ, ਜਿਸ ਨੇ ਦੱਸਿਆ ਹੈ ਕਿ ਧੂੰਆਂ ਨਿਕਲ ਰਿਹਾ ਦੁਕਾਨ ਤੋਂ। ਘਟਨਾ ਦੀ ਸੂਚਨਾ ਮੌਕੇ ਤੇ ਮਿਲਦੇ ਦੁਕਾਨਦਾਰਾਂ ਨੇ ਤੁਰੰਤ ਦੁਕਾਨ ਦੇ ਮਾਲਕ ਨੂੰ ਦਿੱਤੀ ਤੇ ਜਿਸ ਤਰ੍ਹਾਂ ਹੀ ਸ਼ਟਰ ਚੁੱਕਿਆ ਜਾਂਦਾ ਹੈ, ਦੇਖਿਆ ਜਾਂਦਾ ਹੈ ਕਿ ਉੱਥੋਂ ਦੀ ਹਵਾ ਨਿਕਲ ਰਹੀ ਹੈ ਤੇ ਉੱਥੋਂ ਦੀ ਅੱਗ ਨਿਕਲ ਰਹੀ ਹੈ, ਅੱਗ ਦਾ ਬਵੰਡਰ ਬਣਿਆ ਹੋਇਆ ਹੈ, ਜਿਸ ਤੋਂ ਬਾਅਦ ਉਸ ਦੀ ਬਾਂਹ ਵੀ ਅੱਗ ਦੀ ਚਪੇਟ ਦੇ ਵਿੱਚ ਆ ਗਈ। ਦੱਸਦੇ ਕਿ ਇਸ ਤੋਂ ਬਾਅਦ ਦਮਕਲ ਵਿਭਾਗ ਨੇ ਜਿਹੜਾ ਕਿ ਅੱਗ ਤੇ ਕਾਬੂ ਪਾਇਆ। ਇਸ ਘਟਨਾ ਵਿੱਚ ਕੋਈ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਉਧਰ ਹੀ ਦੱਸ ਦਈਏ ਕਿ ਦੁਕਾਨ ਦੇ ਅੰਦਰ ਪਏ ਕੱਪੜੇ ਦਾ ਸਮਾਨ ਜਲ ਕੇ ਸੁਆਹ ਹੋ ਗਿਆ। ਜਾਂਚ ਕਰਨ ਤੋਂ ਬਾਅਦ ਪਤਾ ਚੱਲਦਾ ਹੈ ਕਿ ਅੱਗ ਵੰਸ਼ ਟ੍ਰੇਡਰ ਦੇ ਨਾਲ ਵਾਲੀ ਦੁਕਾਨ ਦੇ ਵਿੱਚ ਲੱਗੀ ਸੀ। ਦੋਨਾਂ ਦੁਕਾਨਾਂ ਦੀ ਛੱਤ ਇੱਕ ਹੈ। ਡਾਊਨ ਸੀਲਿੰਗ ਦੇ ਨਾਲ ਹੋਣ ਦੇ ਕਾਰਨ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ ਦੋਨੋਂ ਦੁਕਾਨਾਂ ਹੀ ਚਪੇਟ ਦੇ ਵਿੱਚ ਆ ਗਈਆਂ। ਦੁਕਾਨਦਾਰ ਦੇ ਅਨੁਸਾਰ ਉਹਨਾਂ ਦੀ ਦੁਕਾਨ ਦੇ ਵਿੱਚ ਪਿਆ 16 ਤੋਂ 17 ਲੱਖ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਬੜੀ ਮੈਂ ਅਫਸੋਸ ਨਾਲ ਦੱਸ ਸਕਦਾ ਕਿ ਸਾਡੇ ਜਿਹੜਾ ਹਲਕਾ ਉੱਤਰੀ ਦਾ ਵਾਰਡ ਹੈ ਸਾਡਾ 88 ਨੰਬਰ, ਉਹਦੇ 'ਚ ਜਿਹੜੀ ਸਾਡੀ ਗਾਂਧੀ ਨਗਰ ਮਾਰਕੀਟ ਹੈ ਲਵਕੁਸ਼ ਨਗਰ ਦੇ ਨਾਲ, ਉਹਦੇ ਵਿੱਚ ਕੋਈ ਸ਼ੋਰਟ ਸਰਕਟ ਕਰਕੇ ਮਿਸ ਹੈਪਨਿੰਗ ਹੋਈ ਆ। ਚਲੋ ਪਰਮਪਿਤਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਕਿਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਕੁਝ ਦੁਕਾਨਾਂ ਦਾ ਨੁਕਸਾਨ ਜ਼ਰੂਰ ਹੋਇਆ, ਗਾਰਮੈਂਟਸ ਵਿਚਾਰਿਆਂ ਦੇ ਕੋਈ ਸਟਾਕ ਪਏ ਸੀਗੇ, ਉਹ ਨੁਕਸਾਨ ਤਾਂ ਜ਼ਰੂਰ ਹੋਇਆ, ਪਰ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋਇਆ। ਔਰ ਪ੍ਰਸ਼ਾਸਨ ਨੇ ਵੀ ਬੜੀ ਮੁਸਤੈਦੀ ਦੇ ਨਾਲ ਮੌਕੇ ਤੇ ਪਹੁੰਚ ਕੇ, ਜਦੋਂ ਹੀ ਮਾਨਯੋਗ ਐਮਐਲਏ ਬੱਗਾ ਜੀ ਨੂੰ ਪਤਾ ਲੱਗਿਆ ਤੇ ਮੇਰੀ ਡਿਊਟੀ ਲੱਗੀ ਔਰ ਸਾਡੀ ਸਾਰੀ ਟੀਮ ਇੱਥੇ ਖੜੀ ਹੈ ਔਰ ਕੌਂਸਲ ਸਾਹਿਬ ਵੀ ਮੌਕੇ ਤੇ ਇੱਥੇ ਪਹੁੰਚ ਗਏ ਮੌਕੇ ਤੇ। ਔਰ ਮੈਂ ਕਹਿ ਸਕਦਾ ਕਿ ਜਾਨੀ ਮਾਲੀ ਨੁਕਸਾਨ ਬਚਾਅ ਹੋ ਗਿਆ ਔਰ ਮੈਂ ਪਰਿਵਾਰ ਦੇ ਨਾਲ ਬਿਲਕੁਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਨਾਲ ਖੜੇ ਹਾਂ। Then ਔਰ ਪ੍ਰਸ਼ਾਸਨ ਸਾਰੀ ਬੜੀ ਮੁਸਤੈਦੀ ਨਾਲ ਕੰਮ ਕਰ ਰਿਹਾ ਔਰ ਤੁਹਾਡੇ ਸਾਹਮਣੇ ਹੈ ਕਿ ਫਾਇਰ ਬ੍ਰਿਗੇਡ ਦੀ ਸਾਡੀ ਗੱਡੀਆਂ ਟਾਈਮ ਟੂ ਟਾਈਮ ਪਹੁੰਚ ਗਈਆਂ ਔਰ ਜਿਹਦੇ ਨਾਲ ਅੱਗ ਤੇ ਕਾਬੂ ਪਾ ਲਿੱਤਾ ਗਿਆ।
ਪਰ ਕਿਹਾ ਜਾ ਰਿਹਾ ਕਿ ਇੱਕ ਦੁਕਾਨ 'ਚ ਅੱਗ ਲੱਗੀ ਸੀ, ਪਾਰਟੀਸ਼ਨ ਕੋਈ ਕੀਤੀ ਸੀ, ਉਹਦੇ ਨਾਲ ਦੂਜੀ ਦੁਕਾਨ ਨੂੰ ਅੱਗ ਲੱਗੀ, ਉਹਨਾਂ ਦਾ 20 ਤੋਂ 25 ਲੱਖ ਦਾ ਨੁਕਸਾਨ ਹੋ ਗਿਆ।
ਭਾਜੀ, ਗਾਰਮੈਂਟ ਐਸੀ ਚੀਜ਼ ਹੈ, ਇੱਕ ਕੈਮੀਕਲ ਹੈ, ਇਹ ਕਿਤੇ ਨਾ ਕਿਤੇ ਇੱਕ ਦੂਜੇ ਨੂੰ ਪਕੜਦਾ ਹੈ। ਹਾਂ, ਜ਼ਰੂਰ ਹੋ ਸਕਦਾ ਕਿ ਇੱਕ ਦੁਕਾਨ ਤੋਂ ਦੂਸਰੀ ਦੁਕਾਨ ਤੇ ਅੱਗ ਜ਼ਰੂਰ ਗਈ ਹੋਊਗੀ, ਪਰ ਇਹਦੇ 'ਚ ਕੋਈ ਇੰਟੈਂਸ਼ਨਲੀ ਕਿਸੇ ਦਾ ਨਹੀਂ ਹੁੰਦਾ ਕਿ ਕੋਈ ਕਿਸੇ ਦਾ ਨੁਕਸਾਨ ਚਾਹੁੰਦਾ ਨਹੀਂ ਕਦੀ ਵੀ। ਸਾਰੇ ਦੁਕਾਨਦਾਰ ਭਰਾ ਨੇ, ਸਾਰਿਆਂ 'ਚ ਬਹੁਤ ਪਿਆਰ ਆ, ਸਾਰੇ ਬੜੇ ਇਸ ਟਾਈਮ ਦੀ ਘੜੀ ਦੇ ਵਿੱਚ ਸਾਰੇ ਇਕੱਠੇ ਹੋ ਕੇ ਦੁਕਾਨਦਾਰ ਖੜੇ ਨੇ, ਮਾਰਕੀਟ ਦੇ ਪ੍ਰਧਾਨ ਸਾਹਿਬ ਵੀ ਖੜੇ ਨੇ, ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਵੀ ਸਾਰੇ ਖੜੇ ਨੇ ਔਰ ਕੋਈ ਐਸੀ ਗੱਲ ਨਹੀਂ। ਹੁਣ ਅੱਗ ਤੇ ਵੀ ਕੰਟਰੋਲ ਪਾ ਲਿੱਤਾ ਗਿਆ ਔਰ ਬਹੁਤ ਹੀ ਜਲਦੀ ਸਾਰੀ ਚੀਜ਼ ਨੂੰ ਕਲੀਅਰ ਕਰ ਲਿੱਤਾ ਜਾਏਗਾ।
ਇੱਕ ਅੱਗ ਲੱਗੀ ਹੈ, ਕਿੱਦਾਂ ਲੱਗੀ, ਕੀ ਹੋਇਆ?
ਇਹ ਸਾਨੂੰ 5:45 ਵਜੇ ਇਤਲਾਹ ਆਈ ਹੈ ਕਿ ਗਾਂਧੀ ਨਗਰ ਮਾਰਕੀਟ ਦੇ ਵਿੱਚ ਦੁਕਾਨਾਂ ਨੂੰ ਅੱਗ ਲੱਗੀ ਹੈ ਜੀ। ਅਸੀਂ ਮੌਕੇ 'ਤੇ ਪਹੁੰਚ ਕੇ ਦੇਖਿਆ ਵੀ ਦੋ ਦੁਕਾਨਾਂ ਦੇ ਵਿੱਚ ਅੱਗ ਸੀ ਤੇ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਅਸੀਂ ਪਹੁੰਚ ਗਏ ਸੀ ਤੇ ਤਕਰੀਬਨ ਅੱਧੇ ਘੰਟੇ ਦੇ ਅੱਗ ਤੇ ਬਿਲਕੁਲ ਕਾਬੂ ਪਾ ਲਿਆ ਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਕੋਈ?
ਇਹ ਤਾਂ ਮਾਲਕ ਹੀ ਦੱਸ ਸਕਦੇ ਆ ਜੀ। ਬਾਕੀ ਜਿਹੜਾ ਕੋਈ ਜਾਨੀ ਨੁਕਸਾਨ ਹਾਲੇ ਤੱਕ ਕਿਸੇ ਦਾ ਹੋਇਆ ਨਹੀਂਗਾ ਜੀ ਤੇ ਬਾਕੀ ਜਿਹੜਾ ਮਟੀਰੀਅਲ ਦਾ ਨੁਕਸਾਨ ਹੋਇਆ ਉਹ ਮਾਲਕ ਹੀ ਦੱਸ ਸਕਦੇ ਆ।
ਅੱਛਾ ਜੀ, ਤੇ ਸਰ ਪਤਾ ਲੱਗਿਆ ਕਿ ਅੱਗ ਲੱਗੀ ਕਿੱਦਾਂ ਕੋਈ?
ਨਹੀਂ ਸਰ, ਹਲੇ ਇਸ ਦਾ ਬਾਰੇ ਤਾਂ ਕੋਈ ਨਹੀਂ ਪਤਾ ਲੱਗਾ, ਜਾਣੀ ਕਿ ਅੱਜ ਮਾਰਕੀਟ ਛੁੱਟੀ ਸੀ, ਬੰਦ ਸੀਗੀਆਂ ਦੁਕਾਨਾਂ ਕਹਿੰਦੇ।
ਜੀ, ਤੇ ਕਿੰਨੇ ਕੁ ਟਾਈਮ ਤੱਕ ਫਾਇਰ ਬ੍ਰਿਗੇਡ ਪਹੁੰਚ ਗਈ, ਕਿੰਨੀਆਂ ਗੱਡੀਆਂ ਲੱਗੀਆਂ?
5 ਤੋਂ 5 ਕੁ ਮਿੰਟਾਂ 'ਚ ਅਸੀਂ ਪਹੁੰਚ ਗਏ ਜੀ ਦੋ ਗੱਡੀਆਂ ਦੇ ਨਾਲ। ਤਕਰੀਬਨ ਅੱਧੇ ਪੌਣੇ ਘੰਟੇ ਬਿਲਕੁਲ ਅੱਗ ਸ਼ਾਂਤ ਹੋ ਗਈ ਹੈ ਜੀ।
ਠੀਕ ਹੈ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਰਤ ਭੂਸ਼ਣ ਹੈ ਜੀ।
ਅੱਛਾ ਜੀ, ਤੇ ਦੁਕਾਨ ਤੁਹਾਡਾ ਮੁੰਡਾ ਚਲਾਉਂਦਾ ਸੀ? ਉਹਨਾਂ ਦਾ ਕੀ ਨਾਮ
ਮੇਰਾ ਬੇਟਾ ਇੱਥੇ ਬੈਠਦਾ ਸੀਗਾ, ਉਹਦਾ ਨਾਮ ਅਜੇ ਅਨੇਜਾ ਜੀ।
ਅਜੇ, ਤੇ ਕੀ ਹੋਇਆ ਕੀ ਸੀਗਾ ਜੀ ਇਹ?
ਸਰ, ਸਾਨੂੰ ਨਹੀਂ ਪਤਾ ਲੱਗਿਆ ਕੀ ਹੋਇਆ ਜੀ। ਅੱਧਾ ਘੰਟਾ ਪਹਿਲਾਂ ਸਾਨੂੰ ਸਾਹਮਣੇ ਨਾਲ ਨਾਲ ਆਏਗਾ ਜੀ, ਇਹਨੇ ਫੋਨ ਕਰਕੇ ਦੱਸਿਆ ਕਿ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਜੀ। ਅਸੀਂ ਸਲੇਮ ਟਾਬਰੀ ਰਹਿੰਦੇ ਹਾਂ, ਵੈਸੇ ਸਾਡੀ ਰਿਹਾਇਸ਼ ਗਾਂਧੀ ਨਗਰ ਵੀ ਹੈਗੀ ਹੈ। ਤੇ ਅਸੀਂ ਬੇਟਾ ਇੱਥੋਂ ਆਇਆ, ਮੈਂ ਤਾਂ ਜੌਬ ਕਰਦਾ ਜੀ, ਬੇਟਾ ਆਇਆ, ਉਹਨੇ ਆ ਕੇ ਸ਼ਟਰ ਚੱਕਿਆ, ਦੁਕਾਨ ਬਿਲਕੁਲ ਠੀਕ ਸੀਗੀ। ਜਿੱਦਾਂ ਹੀ ਉਹਨੇ ਕਾਊਂਟਰ ਤੇ ਕੁਰਸੀ ਬਾਹਰ ਕੱਢੀ ਨਾ, ਇੱਕਦਮ ਦੁਕਾਨ ਨੂੰ ਅੱਗ ਪੈ ਗਈ। ਲੋਕਾਂ ਨੇ ਮੁੰਡੇ ਨੂੰ ਬਾਹਰ ਖਿੱਚਿਆ ਵੀ ਤੂੰ ਬਾਹਰ ਆ ਜਾ, ਤੂੰ ਆਪਣੇ ਆਪ ਨੂੰ ਬਚਾ ਕਰ ਲੈ। ਤੇ ਦੁਕਾਨ ਦਾ 16 17 ਲੱਖ ਰੁਪਏ ਦਾ ਮਾਲ ਸੀ ਜਿਹੜਾ ਕਿ ਸੜ ਕੇ ਬਿਲਕੁਲ ਸੁਆਹ ਹੋ ਗਿਆ ਜੀ।
ਅੱਛਾ ਜੀ, ਤੇ ਬੱਚੇ ਦੇ ਵੀ ਅੱਗ ਲੱਗੀ ਕਿਤੇ?
ਨਹੀਂ, ਬੱਚੇ ਦੀ ਬਾਂਹ ਨੂੰ ਮਾੜੀ ਜਿਹੀ ਲੱਗੀ ਹੈ।
ਅੱਛਾ ਜੀ, ਤੇ ਪੂਰਾ ਗਰਮੀਆਂ ਦਾ ਸਮਾਨ ਸੀਗਾ ਜੀ?
ਸਾਰਾ ਗਰਮੀਆਂ ਦਾ ਨਵਾਂ ਮਾਲ ਆਇਆ ਜੀ ਐਤਵਾਰ, ਜਿਹੜਾ ਕਿ ਸੜ ਕੇ ਬਿਲਕੁਲ ਸੁਆਹ ਹੋ ਗਿਆ ਜੀ।
ਦੁਕਾਨ ਦਾ ਨਾਮ ਕੀ ਹੈ?
ਵੰਸ਼ ਟ੍ਰੇਡਰ।
ਵੰਸ਼, ਠੀਕ ਹੈ।